ਪਦਮ ਸ਼੍ਰੀ ਬੌਸ ਸਾਡੇ। ਹੈਲੋ, ਮੁਬਾਰਕਾਂ ਬਹੁਤ ਬਹੁਤ। ਇਹ ਵੀਡੀਓ ਵਾਲੀਆਂ ਮੁਬਾਰਕਾਂ ਹੋ ਗਈਆਂ। ਔਰ ਸਾਡੇ ਪੰਜਾਬ ਲਈ, ਸਾਡੇ ਲਈ ਐਡੀ ਮਾਣ ਵਾਲੀ ਗੱਲ ਹੈ ਅੱਜ। It's a big day for us, ਸਾਰੇ ਐਕਟਰਾਂ ਲਈ, ਸਾਡੇ ਸਾਰਿਆਂ ਲਈ। ਮੈਮ, ਅਸੀਂ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ ਤੇ ਅਸੀਂ ਸਾਰੇ ਬਹੁਤ ਖੁਸ਼ ਹਾਂ ਅੱਜ।
ਤੁਹਾਡੇ ਪਿਆਰ ਦਾ ਸਦਕਾ ਬੈਠੀ।
ਨਹੀਂ, ਇਹ ਸਾਡਾ ਪਦਮ ਸ਼੍ਰੀ ਬੌਸ ਸਾਡੇ। ਹੈਲੋ, ਮੁਬਾਰਕਾਂ ਬਹੁਤ ਬਹੁਤ। ਇਹ ਵੀਡੀਓ ਵਾਲੀਆਂ ਮੁਬਾਰਕਾਂ ਹੋ ਗਈਆਂ। ਔਰ ਸਾਡੇ ਪੰਜਾਬ ਲਈ, ਸਾਡੇ ਲਈ ਐਡੀ ਮਾਣ ਵਾਲੀ ਗੱਲ ਹੈ ਅੱਜ। It's a big day for us, ਸਾਰੇ ਐਕਟਰਾਂ ਲਈ, ਸਾਡੇ ਸਾਰਿਆਂ ਲਈ। ਮੈਮ, ਅਸੀਂ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ ਤੇ ਅਸੀਂ ਸਾਰੇ ਬਹੁਤ ਖੁਸ਼ ਹਾਂ ਅੱਜ।
ਤੁਹਾਡੇ ਪਿਆਰ ਦਾ ਸਦਕਾ ਬੈਠੀ।
ਨਹੀਂ, ਇਹ ਸਾਡਾ ਪਦਮ ਸ਼੍ਰੀ ਬੌਸ ਸਾਡੇ। ਹੈਲੋ, ਮੁਬਾਰਕਾਂ ਬਹੁਤ ਬਹੁਤ। ਇਹ ਵੀਡੀਓ ਵਾਲੀਆਂ ਮੁਬਾਰਕਾਂ ਹੋ ਗਈਆਂ। ਔਰ ਸਾਡੇ ਪੰਜਾਬ ਲਈ, ਸਾਡੇ ਲਈ ਐਡੀ ਮਾਣ ਵਾਲੀ ਗੱਲ ਹੈ ਅੱਜ। It's a big day for us, ਸਾਰੇ ਐਕਟਰਾਂ ਲਈ, ਸਾਡੇ ਸਾਰਿਆਂ ਲਈ। ਮੈਮ, ਅਸੀਂ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ ਤੇ ਅਸੀਂ ਸਾਰੇ ਬਹੁਤ ਖੁਸ਼ ਹਾਂ ਅੱਜ।
ਤੁਹਾਡੇ ਪਿਆਰ ਦਾ ਸਦਕਾ ਬੈਠੀ।
ਨਹੀਂ, ਇਹ ਸਾਡਾ ਪਦਮ ਸ਼੍ਰੀ ਬੌਸ ਸਾਡੇ। ਹੈਲੋ, ਮੁਬਾਰਕਾਂ ਬਹੁਤ ਬਹੁਤ। ਇਹ ਵੀਡੀਓ ਵਾਲੀਆਂ ਮੁਬਾਰਕਾਂ ਹੋ ਗਈਆਂ। ਔਰ ਸਾਡੇ ਪੰਜਾਬ ਲਈ, ਸਾਡੇ ਲਈ ਐਡੀ ਮਾਣ ਵਾਲੀ ਗੱਲ ਹੈ ਅੱਜ। It's a big day for us, ਸਾਰੇ ਐਕਟਰਾਂ ਲਈ, ਸਾਡੇ ਸਾਰਿਆਂ ਲਈ। ਮੈਮ, ਅਸੀਂ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ ਤੇ ਅਸੀਂ ਸਾਰੇ ਬਹੁਤ ਖੁਸ਼ ਹਾਂ ਅੱਜ।
ਤੁਹਾਡੇ ਪਿਆਰ ਦਾ ਸਦਕਾ ਬੈਠੀ।
ਨਹੀਂ, ਇਹ ਸਾਡਾ ਪਦਮ ਸ਼੍ਰੀ ਬੌਸ ਸਾਡੇ। ਹੈਲੋ, ਮੁਬਾਰਕਾਂ ਬਹੁਤ ਬਹੁਤ। ਇਹ ਵੀਡੀਓ ਵਾਲੀਆਂ ਮੁਬਾਰਕਾਂ ਹੋ ਗਈਆਂ। ਔਰ ਸਾਡੇ ਪੰਜਾਬ ਲਈ, ਸਾਡੇ ਲਈ ਐਡੀ ਮਾਣ ਵਾਲੀ ਗੱਲ ਹੈ ਅੱਜ। It's a big day for us, ਸਾਰੇ ਐਕਟਰਾਂ ਲਈ, ਸਾਡੇ ਸਾਰਿਆਂ ਲਈ। ਮੈਮ, ਅਸੀਂ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ ਤੇ ਅਸੀਂ ਸਾਰੇ ਬਹੁਤ ਖੁਸ਼ ਹਾਂ ਅੱਜ।
ਤੁਹਾਡੇ ਪਿਆਰ ਦਾ ਸਦਕਾ ਬੈਠੀ।
ਨਹੀਂ, ਇਹ ਸਾਡਾ ਪਦਮ ਸ਼੍ਰੀ ਬੌਸ ਸਾਡੇ। ਹੈਲੋ, ਮੁਬਾਰਕਾਂ ਬਹੁਤ ਬਹੁਤ। ਇਹ ਵੀਡੀਓ ਵਾਲੀਆਂ ਮੁਬਾਰਕਾਂ ਹੋ ਗਈਆਂ। ਔਰ ਸਾਡੇ ਪੰਜਾਬ ਲਈ, ਸਾਡੇ ਲਈ ਐਡੀ ਮਾਣ ਵਾਲੀ ਗੱਲ ਹੈ ਅੱਜ। It's a big day for us, ਸਾਰੇ ਐਕਟਰਾਂ ਲਈ, ਸਾਡੇ ਸਾਰਿਆਂ ਲਈ। ਮੈਮ, ਅਸੀਂ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ ਤੇ ਅਸੀਂ ਸਾਰੇ ਬਹੁਤ ਖੁਸ਼ ਹਾਂ ਅੱਜ।
ਤੁਹਾਡੇ ਪਿਆਰ ਦਾ ਸਦਕਾ ਬੈਠੀ।
ਨਹੀਂ, ਇਹ ਸਾਡਾ ਪਦਮ ਸ਼੍ਰੀ ਬੌਸ ਸਾਡੇ।